ਜੋ ਡੀਜੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਗੁਰੂ ਕੀ ਨਗਰੀ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਬਣਾਉਣ ਦੇ ਅਭਿਆਨ ਚਲਾਉਣ ਦੇ ਨਾਲ ਕਮਿਸ਼ਨਰੇਟ ਪੁਲਿਸ ਦੇ ਅਧਿਕਾਰੀਆਂ ਨੇ ਕਰਮਚਾਰੀਆਂ ਨੇ ਬੜੇ ਅਣਥੱਕ ਯਤਨ ਕਰਕੇ 4 ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ ਇੱਕ ਜਿਹੜਾ ਮੇਨ ਗੈਂਗ ਹੈਗਾ ਜਿਹੜਾ ਕਰਾਸ ਬਾਰਡਰ ਨਾਰਕੋ টেরਰਿਜ਼ਮ ਦਾ ਕੰਮ ਕਰਦਾ ਉਹ ਵਸਤ ਕੀਤਾ ਜਿਨ੍ਹਾਂ ਚੋਂ 7 7 ਗੱਡੀਆਂ 2 ਲੱਖ ਰੁਪਏ ਡਰਗ ਮਨੀ ਇੱਕ ਇੱਕ ਜਗਿਆਨਾ ਪਿਸਟਲ ਇੱਕ 32 ਬੋਰ ਪਿਸਟਲ ਤੇ ਲਾਈਵ ਕੈਟਰੇਜਸ ਇਹ ਸਾਰੇ ਬਰਾਮਦ ਹੋਏ ਨੇ ਇੱਕ ਘਰਿੰਡੇ ਥਾਣੇ ਦਾ ਬੰਦਾ ਰਣਜੀਤ ਸਿੰਘ ਕਾਕਾ ਇਹ 307 ਦੇ ਵਿੱਚੋਂ ਦੋ ਕੇਸਾਂ 'ਚ ਵਾਂਟਡ ਹੈਗੇ ਸੀਗੇ ਪੁਲਿਸ ਨੂੰ ਗਲੂ ਮਿਲਣ ਤੇ ਉਹ 307 ਦੇ ਬੰਦਿਆਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਫਰਦਰ ਆਪਰੇਸ਼ਨ ਦੌਰਾਨ ਵੱਖ-ਵੱਖ ਸਮਿਆਂ ਦੌਰਾਨ ਟੋਟਲ 4 ਕਿਲੋ ਜਿਹੜੀ ਆ ਪੁਲਿਸ ਆ ਜਿਹੜੀ ਸਾਡੀ 4 ਕਿਲੋ ਤੇ 10 ਗ੍ਰਾਮ ਹਿ eroin ਰਿਕਵਰ ਕਰਨ ਦੀ ਕਾਮਯਾਬ ਹੋਈ ਆ ਇੱਕ ਬਹੁਤ ਹੀ ਅਹਿਮ ਜਿਹੜਾ ਨੈਟਵਰਕ ਸੀਗਾ ਜਿਹੜਾ ਪੁਲਿਸ ਨੂੰ ਵੱਖ-ਵੱਖ ਕੇਸਾਂ ਚ ਲੁੜਿੰਦਾ ਸੀਗਾ ਇਹ 8 ਬੰਦੇ ਜਿਹੜੇ ਇਸ ਕੇਸ ਚ ਇਨਵੋਲਡ ਨੇ ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ ਕੋਈ ਐਨਡੀਪੀਐਸ ਦੀ ਨਹੀਂ ਸੀ ਪਰੰਤੂ ਇਹ ਆਈਪੀਜ਼ ਦੇ ਕ੍ਰਿਮੀਨਲ ਕੇਸਾਂ ਚ ਕਿਸੇ ਨਾ ਕੋਈ ਛੋਟੇ-ਛੋਟੇ ਕੇਸਾਂ ਚ ਵਾਂਟਡ ਹੈਗੇ ਸੀਗੇ ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਵੱਡੀ ਵੱਡੀ ਸਫਲਤਾ ਪ੍ਰਾਪਤ ਹੋਈ ਆ ਜਿਸ ਦੇ ਨਾਲ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਤੇ ਅੰਮ੍ਰਿਤਸਰ ਦੇ ਆਲੇ-ਦੁਆਲੇ ਤੋਂ ਇਸ ਨੂੰ ਨਸ਼ਾ ਮੁਕਤ ਕਰਨ ਦਾ ਕੰਮ ਜਲਵਾਂਣ ਲਈ ਫੁੱਲ 8 ਜਾਣੇ ਗ੍ਰਿਫਤਾਰ ਹੋਏ ਨੇ ਪਹਿਲਾਂ ਵੀ ਸੀਨੀਅਰ ਰਿਕਾਰਡ ਇਹਨਾਂ ਦਾ ਐਨਡੀ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇਹਨਾਂ ਦੇ 307 ਦੇ ਪਰਚੇ ਸੀ ਦੋ ਬੰਦੇ 307 ਦੇ ਵਿੱਚ ਵਾਂਟਡ ਸੀਗੇ ਸਾਨੂੰ ਸਾਡੇ ਸੀਆਈਏ ਇੰਸਪੈਕਟਰ ਅਮਨਦੀਪ ਸਿੰਘ ਏਡੀ ਏਡੀਸੀਪੀ ਸੰਧੂ ਸਾਹਿਬ ਏਡੀਸੀਪੀ ਸਿਟੀ 1 ਦਰਪਨ ਤੇ ਕੁਲਦੀਪ ਸਿੰਘ ਜੀ ਇਹਨਾਂ ਨੇ ਇਹ ਸਾਰਾ ਆਪਰੇਸ਼ਨ ਬੜੇ ਲੰਬੇ ਸਮੇਂ ਤੋਂ ਇਹਨੂੰ ਮੋਨੀਟਰ ਕਰਦੇ ਆ ਰਹੇ ਸੀ ਇਹ ਸਾਨੂੰ ਵਾਂਟਡ ਸੀਗੇ ਇਹ ਬੰਦਾ ਇਕੱਲਾ ਇਕੱਲਾ ਬੰਦਾ ਫੜ ਕੇ ਅਰੈਸਟ ਕਰਕੇ ਉਹਦੀ ਬੈਕਵਰਡ ਲਿੰਕੇਜ ਆ ਕੇ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਚ ਜਾ ਕੇ ਇਹ ਸਾਰੀ ਟੀਮ ਨੇ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਕਈ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਸੀਗਾ ਇਹਨੂੰ ਅਲਟੀਮੇਟਲੀ ਕੱਲ ਅਨਅਰਥ ਕਰਕੇ ਇਹਨੂੰ ਕੰਪਲੀਟ ਕੀਤਾ ਬੋਰਡਰ ਪਾਸਟਰ ਦੀਆਂ ਲੋਕ ਕਿਤੇ ਪਏ ਧੰਨਵਾਦ ਸੀ ਕਿਸ ਤਰੀਕੇ ਨਾਲ ਇਹਨਾਂ ਦੇ ਲਿੰਕ ਵੀ ਸੌਂਡ ਨਿਕਲੇ ਉਹ ਤਰੀਕ ਸੇ ਕੋਈ ਸੇਮ ਕਾਰ ਮਿਲੇ ਆਵੇ ਉਹ ਉਹ ਸਟਿਲ ਵੀ ਆਰ ਇਨਵੈਸਟੀਗੇਟਿੰਗ ਇਹਨਾਂ ਦੀ ਇੰਟਰੋਗੇਸ਼ਨ ਦੌਰਾਨ ਇਹ ਸਾਡੇ ਬੈਕਵਰਡ ਆ ਨਾਰਮਲੀ ਇਹ ਹੋਪਫੁਲੀ ਡਰੋਨ ਦੇ ਰਾਹੀਂ ਜਿਹੜੀ ਵਰਮਾਈ ਸੀ ਜਿਹੜਾ ਨਸ਼ਾ ਉੱਥੋਂ ਆਉਂਦਾ ਸੀ ਸਿਰਫ ਪੰਜਾਬ ਜਾਂ ਅੰਮ੍ਰਿਤਸਰ ਜੀ ਕਰਦੇ ਸੀ ਇਹਦੇ ਹੀਆ ਦੇਸ਼ ਦੇ ਹੋਰ ਵੀ ਸੈਂਸ ਸਪਲਾਈ ਹੁੰਦਾ ਇਹ ਇਹਨਾਂ ਦੀ ਇਨਡੈਰੋਗੇਸ਼ਨ ਤੋਂ ਹਲੇ ਸਾਰਾ ਨਾ ਸਾਰਾ ਕੁਝ ਜਿਹੜੇ ਪੁਆਇੰਟਸ ਨੇ ਇਹ ਕਲੈਰੀਫਾਈ ਕਰਾਂਗੇ ਇਹ ਜਿਹੜੀ ਜਿਹੜੀ ਇਹ ਸੀ ਇਹ ਆਲਮੋਸਟ ਇੱਥੇ ਲੋਕਲ ਜਿਹੜੀ ਹੈ ਸਰਕੂਲੇਸ਼ਨ ਲਈ ਸੀ ਇਹ ਇਹਨਾਂ ਦੀ 20 ਤੋਂ 25 ਸਾਲ ਦੇ ਗਰੁੱਪ ਦੇ ਬੰਦੇ ਹੈ ਤੁਸੀਂ ਦੱਸਿਆ ਵੀ ਇਹਨਾਂ ਦੇ ਬੱਚੇ ਮੰਨਦੇ ਨਹੀਂ ਵੀ ਕੋਈ ਇਸ ਪਾਸੇ ਨਹੀਂ ਫੈਮਿਲੀ ਇਸ ਈ ਨਹੀਂ ਹੈ ਇਹਨਾਂ ਦੀ ਫੈਮਿਲੀ ਅੱਛਾ ਜੀ ਆ ਜਿਹੜੀ ਹੈ ਇਹ ਹੈਰੋਇਟ ਦੇ ਤੱਕ ਜਿਹੜੇ ਪਾਵਨ ਕੀਆ ਤਾਂ ਇਹਨੇ ਸਪਲਾਈ ਕਿੱਥੇ ਦੇਣੀ ਸੀ ਇਹ ਕਿਲੋ ਕਰਾਈਆਂ ਪਰ ਪੂੜੀਆਂ ਜਾਂ ਕਿਸ ਤਰੀਕੇ ਨਾਲ ਸਪਲਾਈ ਕੀਤੀ ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਅਸੀਂ ਕਰਕੇ ਸਾਰਿਆਂ ਦੇ ਲਿੰਕਸ ਤੇ ਫਾਰਵਰਡ ਲਿੰਕ ਵੀ ਕਰਾਂਗੇ ਬੈਕਵਰਡ ਲਿੰਕ ਵੀ ਕਰਕੇ ਅਸੀਂ ਸਾਰਿਆਂ ਨੂੰ ਅਸੀਂ ਅਨਾਰਥ ਕਰਕੇ ਜਿਹਦੇ ਜਿਹੇ ਖਿਲਾਫ ਜੋ ਕਾਰਵਾਈ ਬਣਦੀ ਹੋਈ ਕਰਾਂਗੇ ਲਾਵਾ ਇਹਦੇ ਵੀ ਹੋਰ ਇਤਨਾ ਹੀ ਘਟਾਣ ਨੂੰ ਜਾਂਚ ਦਿੱਤਾ ਹੈ ਕੋਈ ਇਤਾਂ ਕੋਹ ਜਿਸ ਤਰ੍ਹਾਂ ਲਗਾਤਾਰ ਹੁੰਦੀ ਨਹੀਂ ਹੈ ਉਹਦੇ ਵਿੱਚ ਇਹਨਾਂ ਨੇ ਇਲਜ਼ਾਮ ਦਿੱਤਾ ਇਹ 307 ਜਾਂ ਲੜਾਈਆਂ ਝਗੜਿਆਂ ਦੇ ਪਰਸਨਲ ਜਿਹੜੇ ਆਪਣੇ ਮੁਕਦਮੇ ਆ ਉਹਨਾਂ ਚ ਇਨਰੋਲਡ ਹੈਗੇ ਸੀਗੇ ਲੁੱਟਾਂ ਖੋਹਾਂ ਦੇ ਮੁਕਦਮੇ ਆ ਜੈਸ ਆਫ ਨਾਓ ਇਹਨਾਂ ਦਾ ਕੋਈ ਜਿਹੜਾ ਕੋਈ ਸਾਨੂੰ ਸੂਤ ਨਹੀਂ ਇਹਨਾਂ ਨੂੰ ਫੜਿਆ ਕਿਥੋਂ ਗਿਆ ਤੇ ਸਾਰੀ ਦੀ ਸਰੀ ਜਿਹੜੀ ਗਰੁਆਇਨ ਆ ਇੱਕੋ ਜਗ੍ਹਾ ਤੋਂ ਫੜੀ ਗਈਆਂ ਬੁੱਕੇ ਕਰਕੇ ਜਗ੍ਹਾ ਤੋਂ ਫੜ ਕੇ ਆ ਗਏ ਇਹ ਵਾਰ-ਵਾਰ ਆਪਰੇਸ਼ਨ ਦਰਾਂ ਨਾਲ ਕਦੇ ਅੱਧਾ ਕਿਲੋ ਫੜ ਲਈ ਕਦੇ ਫੇਰ ਅੱਧਾ ਕਿਲੋ ਫੜ ਲਈ ਕਰਦਿਆਂ ਕਰਾਉਂਦੇ ਆ ਜਿਹੜੀ ਕੱਲ ਡੇਢ ਕਿਲੋ ਫੜ ਲਈ ਇਹ ਕੰਪਲੀਟ ਆਪਰੇਸ਼ਨ ਦਰਾਂ ਨਾਲ 4 ਕਿਲੋ ਹੋਈ ਇਹ ਤੇ ਹੋਰ ਅੱਗੇ ਕੁਝ ਹੈਗਾ ਕਿ ਨੋਟੇਟ ਕੁਝ ਇਹਨਾਂ ਨੂੰ ਬਰਾਮਾ ਹਸ ਆਰਗਨ ਕਦੇ ਇੰਡਸਟਰੀ ਸਮਝਾਦੀ ਹੈ ਅੱਜ ਜਿਹੜੀ ਗੱਲ ਨਹੀਂ ਇਹ ਸਭ ਤੋਂ ਮਹੱਤਵਪੂਰਨ ਨਾਟਕ ਹੈ ਸੋ ਨਹੀਂ ਦੇਖੀਏ ਕੂਸਦਿਚ ਇਹ ਤਾਂ ਤੁਸੀਂ ਫੜ ਲਈ ਕਿਤੋਂ ਦਰਾਂ ਦੇ ਵਿੱਚ ਜਨੂੰ ਠੀਕ ਐਸੋ ਦੇ ਸਾਡੀ ਪੱਧਰ ਦਾ ਉਹ ਜਿਹੜੀਆਂ ਹੱਬ ਬੜੀਆਂ ਬੜੀਆਂ ਐਸੇ ਨਸ਼ੀ ਸਭ ਤੋਂ ਪੱਧਰ ਹਮਸਰ ਕਿਸੇ ਲੇਟ ਜਿਹੜੇ ਜੀਡੀਪੀ ਦੇ ਮੁੱਖਪਤੀ ਹਦਦਤ ਤੇ ਹੋ ਜਿਹੜੀ ਪ੍ਰੋਕਸ਼ਨ ਕੀਤੀ ਹੋਏ ਨੇ ਤੇ ਫੇਰੀ ਕਈ ਗੁੱਲ ਕੁਝ ਪਾਸੇ ਆਪਾਂ ਦੇ ਕਿਸੇ ਅਸੀਂ ਜਦੋਂ ਤੋਂ ਆਈ ਟੱਕ ਚਾਰਜ ਆਫ ਇਟ ਅਸੀਂ ਰੈਗੂਲਰ ਜਿਹੜੇ ਕੇਸ ਉਹ ਕਰ ਰਹੇ ਹਾਂ ਸਿਰਫ ਇਹ ਇੱਕ ਸਾਡੀ ਅਲੱਗ ਰਿਕਵਰੀ ਆ ਜਿਹੜੀਆਂ ਛੋਟੀਆਂ ਰਿਕਵਰੀਆਂ ਜਦੋਂ ਤੋਂ ਅਸੀਂ ਇੱਕ ਹਫ਼ਤੇ ਦੌਰਾਨ ਪਿਛਲੇ 8 ਦਿਨਾਂ ਦੌਰਾਨ ਅਸੀਂ 31 ਜਿਹੜੇ ਕੇਸ ਜਿਸਟ ਕੀਤਾ ਨੇ ਜਿਨ੍ਹਾਂ ਚੋਂ 41 ਬੰਦੇ ਅਸੀਂ ਅਰੈਸਟ ਕੀਤੇ ਨੇ ਐਨਡੀਪੀਆ ਦੇ 31 ਕੇਸ ਸੱਤਾਂ ਜਾਂ ਅੱਠਾਂ ਦਿਨਾਂ ਅੰਦਰ ਜੋ ਕਿ 41 ਬੰਦੇ ਅਰੈਸਟ ਕੀਤੇ ਨੇ ਉਹਨਾਂ ਤੋਂ 1,71,000 ਡਰਗ ਮੰਨੀ ਮਿਲੀ ਆ ਤੇ ਕਰੀਬ ਸਵਾ ਕਿਲੋ ਜਿਹੜੀ ਉਹਨਾਂ ਤੋਂ ਪੁਆਇੰਟ ਆਫ ਸੇਲ ਤੋਂ ਜਿੱਥੇ ਉਹ ਵੇਚਦੇ ਸੀ ਪੁਆਇੰਟ ਆਫ ਸੇਲ ਤੋਂ ਅਰੈਸਟ ਪਾ ਕੇ ਡਿਫਰੈਂਟ ਮਤਲਬ ਸਾਰੇ ਸਪੀਸਾਂ ਦਰਾਂ ਜਿਹੜੇ ਬੰਦੇ ਆ ਉਹ ਅਰੈਸਟ ਕੀਤੇ ਨੇ ਅਸੀਂ ਹਰ ਸੰਭਵ ਭਾਵੇਂ ਕ੍ਰਾਸ ਬਾਰਡ ਹੋਵੇਗਾ ਭਾਵੇਂ ਲੋਕਲ ਹੈਗਾ ਪੁਆਇੰਟ ਆਫ ਸੇਲ ਆ ਜਿਸ ਤਰ੍ਹਾਂ ਦਾ ਵੀ ਆਪਰੇਸ਼ਨ ਆ ਅਸੀਂ ਸਾਰਿਆਂ ਨੂੰ ਕਰਨ ਲਈ ਸਾਡੀ ਪੁਲਿਸ ਆ ਜਿਹੜੀ ਵੀ ਆਰ ਕਮਿਟਿਡ ਟੂ ਡੂ ਥੈਟ ਜਿਹੜੇ ਫੜੇ ਗਏ ਆ ਇਹ ਸਮਝਦੇ ਆਪਣੇ ਸੀਆ ਗਵਰਨਰ ਜੀ ਇਹ ਜਿੰਗਿਆਨਾ ਆਪਣਾ ਨਹੀਂ ਹੈਗਾ ਇਹ ਪਾਕਿਸਤਾਨ ਮੇਡ ਪਿਸਟਲ ਹੈਗਾ ਇਹ ਪਾਕਿਸਤਾਨ ਦੇ ਵਿੱਚ ਹੀ ਬਣਦਾਗਾ ਉਥੋਂ ਉਹਨਾਂ ਨੇ ਬਾਹਰ ਇਹ ਵੀ ਬਾਹਰੋਂ ਆਇਆ ਕਹਿੰਦਾ ਪਹਿਲਾਂ ਵੀ ਪਹਿਲਾਂ ਬਹੁਤ ਸਾਰੇ ਵੈਪਨ ਫੜੇ ਗਏ ਜਿਨ੍ਹਾਂ ਨੂੰ ਮੱਧ ਪ੍ਰਦੇਸ਼ ਦੇ ਨਾਲ ਜੋੜਿਆ ਜਾਂਦਾ ਸੀ ਮੱਧ ਪ੍ਰਦੇਸ਼ ਦਾ ਕੰਟੈਕਟ ਪੁਲਿਸ ਨੇ ਪੁੱਛ ਕੀਤੀ ਹੈ ਪਹਿਲਾਂ ਬਹੁਤ ਸਾਰੀਆਂ ਕੇਸਾਂ ਦੇ ਵਿੱਚ ਮੱਧ ਪ੍ਰਦੇਸ਼ ਦਾ ਨਾਮ ਆਦਾ ਜੀ ਇਸ ਕੇਸ ਦੇ ਵਿੱਚ ਮੱਧ ਪ੍ਰਦੇਸ਼ ਦਾ ਕੋਈ ਵੈਪਨ ਰਿਕਵਰ ਨਹੀਂ ਹੋਇਆ ਇਹ ਪਾਕਿਸਤਾਨ ਸਾਈਡ ਤੋਂ ਜਿਹੜੇ ਦੋਨੇ ਆਏ ਹੋਏ ਨੇ ਉਹ ਵੈਪਨ ਰਿਕਵਰ ਹੋਏ ਨੇ ਜੇ ਕੋਈ ਉਹਨਾਂ ਦੇ ਕੇਸ ਹੋ ਡਿਫਰੈਂਟ ਕੇਸ ਆ ਉਹ ਡਿਫਰੈਂਟ ਪਾਰਟ ਤੇ ਸੀ ਉਹਨੂੰ ਜਿਹੜਾ ਫੋਲੋਅ ਅਪ ਕਰਨਾ ਉਹ ਅਲੱਗ ਕਰਨਗੇ ਜੀ ਸਵਾਲ ਕੀ ਹੈ ਜੀ ਸਵਾਲ ਇਹ ਹੈ ਕਿ ਜੀ ਇਹ ਫਾਲਡ ਹੈ ਇਹ ਬੰਦੇ ਚੈਕਸ ਨਹੀਂ ਕੀ ਇਹ ਲਿੰਕ ਜੋੜ ਕੇ ਹੀ ਅਸੀਂ ਜਿਹੜੀ ਸਾਰੀ ਟੋਟਲ ਰਿਕਵਰੀ ਕਰਕੇ 8 ਬੰਦੇ ਫੜੇ ਨੇ ਬੈਕਵਰਡ ਲਿੰਕ ਦੇ ਹੈ ਜੀ ਹਾਂਜੀ ਕਿੱਥੇ ਕਿੱਥੇ ਲਿਖ ਰਿਹਾ ਇਹਨਾਂ ਨੂੰ ਕਿੱਥੋਂ ਆਈ ਕਿਵੇਂ ਆਈ ਇਹ ਇਹ ਸਾਰਾ ਆਪਸ ਹੀ ਇਹ ਟੋਟਲ ਆਪ ਦਾ ਇੱਕ ਗਰੁੱਪ ਆ ਨਾ ਸਾਰਾ ਗਰੁੱਪ ਹੀ ਰਲ ਕੇ ਕਰਦਾ ਕੋਈ ਕੋਸ਼ਿਸ਼ ਕੰਮ ਕਰਦਾ ਕੋਈ ਕੋਸ਼ਿਸ਼ ਕੰਮ ਕਰਦਾ ਇਹ ਇਹਨਾਂ ਦੇ ਬੈਕਵਰਡ ਲਿੰਕ ਚੋਂ ਜਾ ਕੇ ਸਾਰੀ ਡਰੱਗ ਮੰਨੀਆਂ ਸੱਤ ਵਹੀਕਲ ਰਿਕਵਰ ਹੋਏ ਨੇ ਅੱਠ ਬੰਦੇ ਫੜੇ ਗਏ ਨੇ ਇੱਕੋ ਦਮ ਇਕੱਠੇ ਦਾ ਫੜੇ ਨੇ ਇਹ ਹੀ ਇਹਨਾਂ ਦੇ ਲਿੰਕ ਦੀ ਹੈ ਨਾ ਜੀ ਜੀ ਮੈਮ ਜੀ ਇਹਦਾ ਜੀ ਫਰਦਰ ਜੀ ਪ੍ਰੋਪਰਲੀ ਇਨਵੈਸਟੀਗੇਸ਼ਨ ਹੋਵੇ ਕਿ ਇਹ ਪਤਾ ਲੱਗੇ ਕਿ ਡਰੱਗ ਕਿੱਥੇ ਆਈ ਕਿੱਥੋਂ ਆਈ ਇਹਨਾਂ ਦੇ ਗੂੜ ਲਿੰਕ ਕਿੱਥੇ ਕਿੱਥੇ ਹੈਗੇ ਉਹ ਤੁਸੀਂ ਕਹਿੰਦਾ ਜੀ ਇਨਵੈਸਟੀਗੇਸ਼ਨ ਚੱਲੀ ਆ ਇਦਾਂ ਦੀ ਗੱਲ ਨਹੀਂ ਹੈ ਜਦੋਂ ਜਦੋਂ ਤੁਹਾਨੂੰ ਕ੍ਰਾਸ ਬਾਰਡਰ ਤੋਂ ਆਈ ਆ ਕਰਿੰਡੇ ਦੇ ਰਹਿਣ ਵਾਲੇ ਆ ਪਾਕਿਸਤਾਨ ਇਦੇ ਫਾਈਨੈਂਸ਼ੀਅਲ ਅਸੀਂ ਇਨਵੈਸਟੀਗੇਸ਼ਨ ਆ ਉਹ ਵੀ ਕਾਫੀ ਕੀਤੀ ਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੌਰਾਨ ਹੀ ਕਰਕੇ 2 ਲੱਖ ਰੁਪਏ ਡਰਗ ਮਨੀ ਵੀ ਰਿਕਵਰ ਕੀਤਾ ਮਹਿਸੂਸ ਕਰਦੇ ਨਹੀਂ ਬਾਰਡਰ ਤੇ ਕੋਈ ਕਾਟ ਹੈਗੀ ਐਸ ਲਈ ਸਿਕਿਉਰਟੀ ਜਿਹੜੀ ਅਲੇਕਸੋ ਦਰਫ ਫਾਕਸਤ ਨਹੀਂ ਆਈ ਜਿਹੜਾ ਡਰੋਨ ਟੈਕਨੋ ਡਰੋਨ ਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਸਰਕਾਰ ਵੱਲੋਂ ਡਿਵੈਲਪ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ ਜਦੋਂ ਤੱਕ ਉਹ ਪ੍ਰੋਪਰ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਪ੍ਰੋਪਰ ਸਟੈਬਲਿਸ਼ ਹੋ ਕੇ ਉਹ ਇੰਸਟਾਲ ਨਹੀਂ ਹੁੰਦੀ ਉਹਨਾਂ ਜਿਹੜਾ ਤੱਕ ਆ ਜਿਹੜੀ ਸਾਨੂੰ ਥੋੜੀ-ਮ ਸਰ ਇਹ ਪੇਸ਼ੇਵੋ ਜੋ ਵੈਦਿ ਪੜਦੇ ਸੀ ਜਾਂ ਕੀ ਖੇਤੀਬਾੜੀ ਦੇ ਨਾਲ ਜੁੜੇ ਨੇ ਕੀ ਕਾਰੋਬਾਰ ਇਹ ਆਮ ਹੀ ਬੰਦੇ ਆ ਖੇਤੀਬਾੜੀ ਵਾਲੇ ਘਰਾਂ ਵਾਲੇ ਬੰਦੇ ਨੇ ਕੋਈ ਇਹਨਾਂ ਦਾ ਕੋਈ ਪੇਸ਼ਾ ਕੋਈ ਕੋਈ ਕਿੱਤਾ ਨਹੀਂ ਕਰਦੇ ਸਰ ਕਿਹੜੇ ਗਰੁੱਪ ਦੇ ਬੰਦੇ ਨੇ ਜੀ ਇਹ ਆ ਇਹ ਰਣਜੀਤ ਸਿੰਘ ਕਾਕਾ ਇਹਨਾਂ ਦਾ ਕਿੰਗ ਪੈਨਾ ਉਹ ਉਹਨੇ ਜ਼ਰਾ ਨੈਕਸਸ ਕ੍ਰੀਏਟ ਕੀਤਾ ਸੀ ਉਹ ਸੈਂਟਰਲ ਆ ਉਹਦੇ ਹੀ ਪਾਕਿਸਤਾਨ ਦੇ ਵਿੱਚ ਲਿੰਕ ਸੀ ਉਹੀ ਬਾਹਰੋਂ ਕੰਟੈਕਟ ਕਰਕੇ ਮੰਗਾਉਂਦਾ ਸੀ ਤੇ ਗਾਂ ਇਹਨਾਂ ਨੂੰ ਹੈਲਪ ਲੈ ਕੇ ਗਾਂ ਦੀ ਗਾਂ ਭੇਜਦਾ ਸੀ ਇਹ ਇੰਨਾ ਬੰਦਿਆਂ ਨਾਲ ਹੀ ਇਹ ਲੋਕਲ ਸਪਲਾਈ ਵਾਲੇ ਸੀਗੇ ਇਹਦਾ ਕੋਈ ਬਾਹਰ ਅੰਮ੍ਰਿਤਸਰ ਤੋਂ ਬਾਹਰ ਜਾਂ ਦੂਰ ਕਿਤੇ ਜਾਂਦਾ ਨਹੀਂ ਅੰਮ੍ਰਿਤਸਰ ਰੂਰਲ ਹੋ ਗਿਆ ਅੰਮ੍ਰਿਤਸਰ ਸ਼ਹਿਰ ਹੋ ਗਿਆ ਇਹ ਇਥੋਂ ਤੱਕ ਦੇ ਇਥੋਂ ਤੱਕ ਦੀ ਪਹੁੰਚ ਰਹੀ ਜੀ 2017 ਦੇ ਵਿੱਚ ਇੱਕ ਕੰਟੈਂਪੇਨ ਸੀ ਜੀ ਕੈਪਟਨ ਸਰ ਮੁੱਖ ਮਤੀ ਨਵੇਂ ਸਿਟੀ ਸਕੂਲ ਦਾ ਲੇਖਰੀ ਕੈਰ ਕਰਦੀ ਲਈ ਨਾ ਸੀ ਇੱਕ ਪਦ ਤੇ ਸਾਡੇ ਬਹੁਤਿਆਰੇ ਬੋਟਾ ਹੀ ਸੀ ਪੁਲਿਸ ਦੇ ਰਿਗਨ ਵਿੱਚ ਐਪਲੀਕੇਸ਼ਨ ਬੰਦੀ ਮਿਲਦੀ ਸੀ ਭਾਈ ਦੋਨ ਜੀ ਗੈਜਟਿੰਗ ਦਾ ਟਵਿੱਟਰ ਨਹੀਂ ਇਹ ਬੜੀ ਸ਼ਕਤੀ ਹੈ ਜੋ ਕੱਲ ਉਹਦੇ ਫਿਟਿੰਗ ਵਿੱਚ ਆਜ ਵੀ ਬੋਰਡ ਆਫ ਕਾਲ ਉਹ ਪੈਦਾ ਹੁੰਦਾ ਖਾਣੇ ਤੇ ਬੋਟਾ ਨਹੀਂ ਏਤੀ ਜਗ੍ਹਾ ਤੋਂ ਆਈ ਰਿਜ਼ਲਟ ਨੂੰ ਕਹਿ ਦਿੱਤਾ ਗਿਆ ਕਿ ਬਈ ਇਸ ਚੋਟ ਸੱਚੀ ਹੈ ਇਹ ਮਤਲਬ ਇਹ ਵੀ ਨਹੀਂ ਵੀ ਮਗਲੋਂ 1.5 ਸਾਲ ਚੱਲ ਗਿਆ ਮੁਰਕੇ ਤੇ ਉਹ ਨਹੀਂ ਆਉਂਿਆ ਇਹ ਬੇਇੱਜ਼ਤ ਗੱਲ ਹੈ ਜੀ ਮੈਨੂੰ ਪੁਰਾਣੀਆਂ ਗੱਲਾਂ ਦਾ ਨਹੀਂ ਪਤਾ ਜਦੋਂ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਾਦੂ ਜੀ ਜਾਂ ਜਿਹੜੀ ਮੌਜੂਦਾ ਸਰਕਾਰ ਦਰਾਂ ਜਿਹੜਾ ਕੰਮ ਹੋਇਆ ਅਸੀਂ ਕਦੇ ਨੂੰ ਕਿਸੇ ਨੂੰ ਨਹੀਂ ਕਹਿੰਦੇ ਵੀ ਹੁਣ ਤੁਸੀਂ 1 ਡੇਢ ਮਹੀਨਾ ਚੱਕਤੀ ਰਹਿਣੀਆਂ ਦੌੜ ਜੋ ਅਸੀਂ ਅਸੀਂ ਉਹਦੇ ਤਹਿਤ ਇੱਕ ਇੱਕ ਹਫਤੇ ਚ 41 ਬੰਦੇ ਫੜਨੇ 31 ਕੇਸ ਦੀ ਰਿਸਟਰਡ ਕਰਨੇ ਇਹ ਸਾਡਾ ਕੰਟੀਨਿਊਸ ਪ੍ਰੋਸੈਸ ਆ ਜਿੱਥੇ ਵੀ ਸਾਨੂੰ ਕੋਈ ਨਸ਼ੇ ਦੀ ਇਨਫੋਰਮੇਸ਼ਨ ਮਿਲੇਗੀ ਅਸੀਂ ਫੜਾਂਗੇ ਉਹਨਾਂ ਦੀ ਗੱਲ ਨਹੀਂ ਕਿ ਉੱਥੋਂ ਪੁਲਿਸ ਨੇ ਪਾਸੇ ਹੋ ਜਾਣਾ ਵੀ ਆਰ ਕਮਿਟਿਡ ਟੂ ਮੇਕ ਅ ਡਰਗ ਫੀ ਕਾਰਵਾਈ ਕੰਨੀ ਕੰਨੀ ਕਾਰਵਾਈ ਕਾਮਯਾਬੀ ਹੁੰਦੀ ਹੈ ਸਾਡੀ ਪੁਲਿਸ ਦੀ ਤੇ ਉਸ ਤੋਂ ਬਾਅਦ ਪੁਲਿਸ ਜਿਹੜਾ ਰਿਪੋਰਟਿੰਗ ਜੀ ਉਹ ਸਾਡੀ ਐਕਟੀਵਿਟੀ ਦੀ ਨਿਸ਼ਾਨੀ ਹੈ ਇਹ ਇਹ ਇਸ ਤੋਂ ਇਲਾਵਾ ਸਾਡੇ ਅੰਮ੍ਰਿਤਸਰ ਪੁਲਿਸ ਨੇ 4 ਵਹੀਕਲਸ ਸਨੇਚ ਹੋਏ ਸੀ ਉਹ ਚਾਰੇ ਦੇ ਚਾਰੇ ਸੀ ਜਿਹੜੇ ਆ ਉਹ ਟ੍ਰੇਸ ਕਰ ਲਿਆ ਬੰਦੇ ਫੜ ਲਿਆ ਵਹੀਕਲ ਰਿਕਵਰ ਹੋ ਗਏ ਨੇ ਜਿੰਨਾ ਤੋਂ ਸਟੋਲਨ ਅਮਾਉਂਟ ਵੀ ਪੌਣੇ 4 ਲੱਖ ਰੁਪਈਆ ਉਹ ਵੀ ਅਸੀਂ ਰਿਕਵਰ ਕਰ ਲਿਆ ਏਵੇਂ ਇੱਕ ਗੈਂਬਲਿੰਗ ਦੇ ਆਰਮਜ਼ ਜੈਟ ਦੇ ਤੋਂ ਇਲਾਵਾ ਅਸੀਂ ਇੱਕ ਹੋਰ ਕੇਸ ਦਰਜ ਕੀਤਾ ਜਿਹਦੇ ਜਿੱ ਇੱਕ ਪਿਸਟਲ ਹੋਰ ਰਿਕਵਰ ਹੋਇਆ ਵਾ ਇਹ ਸਾਡੇ 8 ਜਾਂ 10 ਦਿਨਾਂ ਦੀ ਜਿਹੜੀ ਸਾਰੀ ਇਹ ਪ੍ਰੋਗਰੈਸ ਹੈਗੀ ਆ ਬਟ ਥਿਸ ਇਜ਼ ਅ ਮੇਜਰ ਵਨ ਠੀਕ ਹੈ ਜੀ ਥੈਂਕ ਯੂ